ਹੈਦਰਾਬਾਦ ਵਿੱਚ ਚਾਰ ਸੌ ਏਕੜ ਜੰਗਲ ਦੀ ਕਟਾਈ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ, ਤਾਂ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼ ਲਗਾਤਾਰ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਇੱਕ ਵੀਡੀਓ JCB ਮਸ਼ੀਨ ਦੇ ਨਾਲ ਹਾਥੀ ਦੇ ਲੜਦੇ ਦੀ ਵਾਇਰਲ ਹੋ ਰਹੀ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਵੀਡੀਓ ਤੇਲੰਗਾਨਾ ਯਾਨੀ ਕਿ ਹੈਦਰਾਬਾਦ ਦੀ ਹੈ, ਪਰ ਦੂਜੇ ਪਾਸੇ ਇੱਕ ਹਾਥੀ ਦੀ ਫੋਟੋ ਵੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਹਾਥੀ ਦੇ ਮੱਥੇ ਦੇ ਉੱਤੇ ਇੱਕ ਮੋਰੀ ਨਜ਼ਰ ਆ ਰਹੀ ਹੈ, ਇੱਕ ਹੋਲ ਹੈ ਜਿਹੜਾ ਉਹ ਨਜ਼ਰ ਆ ਰਿਹਾ ਹੈ। ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹੀ ਹਾਥੀ ਹੈ ਜਿਸ ਨੇ JCB ਮਸ਼ੀਨ ਦੇ ਨਾਲ ਟੱਕਰ ਲਈ ਸੀ, ਪਰ ਅਸਲ ਦੇ ਵਿੱਚ ਸੱਚਾਈ ਕੁਝ ਹੋਰ ਹੀ ਹੈ। ਜਾਣਕਾਰੀ ਮੁਤਾਬਿਕ ਇਹ ਉਹ ਹਾਥੀ ਨਹੀਂ ਹੈ ਜਿਸ ਨੇ JCB ਮਸ਼ੀਨ ਦੇ ਨਾਲ ਟੱਕਰ ਲਈ ਸੀ। ਇੱਥੋਂ ਤੱਕ ਕਿ ਇਹ ਹਾਥੀ ਭਾਰਤ ਦਾ ਵੀ ਨਹੀਂ ਹੈ। ਵਾਇਰਲ ਫੋਟੋ ਹੈ ਜੋ ਜਿਸ ਵਿੱਚ ਹਾਥੀ ਦੇ ਮੱਥੇ ਤੇ ਨਿਸ਼ਾਨ ਹੈ, ਇਹ ਹਾਥੀ ਭਾਰਤ ਦਾ ਨਹੀਂ ਬਲਕਿ ਸਾਊਥ ਅਫਰੀਕਾ ਦਾ ਦੱਸਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜੇਕਰ ਵਾਇਰਲ ਵੀਡੀਓ ਦੀ ਗੱਲ ਕੀਤੀ ਜਾਵੇ, ਜਿਸ ਵਿੱਚ ਹਾਥੀ ਮਸ਼ੀਨ ਦੇ ਨਾਲ ਟਕਰਾਉਂਦਾ ਨਜ਼ਰ ਆ ਰਿਹਾ ਹੈ, ਟੱਕਰ ਲੈਂਦਾ ਨਜ਼ਰ ਆ ਰਿਹਾ ਹੈ, ਉਹ ਵੀਡੀਓ ਵੀ ਹੈਦਰਾਬਾਦ ਤੇਲੰਗਾਨਾ ਦੀ ਨਹੀਂ ਹੈ ਬਲਕਿ ਪੱਛਮੀ ਬੰਗਾਲ ਦੀ ਦੱਸੀ ਜਾ ਰਹੀ ਹੈ, ਜੋ ਕਿ ਇੱਕ ਪੁਰਾਣੀ ਵੀਡੀਓ ਹੈ। ਦਾਅਵਾ ਇਹ ਕੀਤਾ ਜਾ ਰਿਹਾ ਸੀ ਕਿ ਹੈਦਰਾਬਾਦ ਨਾਲ ਸੰਬੰਧਿਤ ਵੀਡੀਓ ਹੈ ਤੇ ਹਾਥੀ ਜਿਸ ਦੇ ਮੱਥੇ ਤੇ ਨਿਸ਼ਾਨ ਹੈ, ਇਹ ਵੀ ਉਹੀ ਹਾਥੀ ਹੈ ਜੋ ਮਸ਼ੀਨ ਦੇ ਨਾਲ ਟੱਕਰ ਲੈਂਦਾ ਨਜ਼ਰ ਆ ਰਿਹਾ ਹੈ। ਤਮਾਮ ਤਰ੍ਹਾਂ ਦੇ ਗਾਣੇ ਲਗਾ ਕੇ ਇਸ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾ ਰਿਹਾ ਸੀ, ਪਰ ਹੁਣ ਮੀਡੀਆ ਰਿਪੋਰਟਸ ਦੇ ਹਵਾਲੇ ਨਾਲ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾ ਰਹੇ ਹਾਂ। ਸੋ ਇਸ ਹਾਥੀ ਦਾ ਬਲਡੋਜ਼ਰ ਦੇ ਨਾਲ ਲੜਨ ਦਾ ਕੋਈ ਸਬੰਧ ਨਹੀਂ ਹੈ। ਇਸ ਰਿਪੋਰਟ ਵਿੱਚ ਹਾਥੀ ਦਾ ਨਾਮ ਰਾਂਜਿਕਲੇ ਹੈ ਅਤੇ ਉਹ ਗ੍ਰੇਟਰ ਕਰੂਗਰ ਨੈਸ਼ਨਲ ਪਾਰਕ ਦਾ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਬਲਡੋਜ਼ਰ ਦੇ ਨਾਲ ਟਕਰਾਉਂਦਾ ਹਾਥੀ ਵਾਇਰਲ ਵੀਡੀਓ ਵਾਲਾ ਹੈਦਰਾਬਾਦ ਦਾ ਨਹੀਂ, ਜਾਣਕਾਰੀ ਮੁਤਾਬਿਕ ਇਹ ਵੀ ਵਾਇਰਲ ਵੀਡੀਓ ਪੱਛਮੀ ਬੰਗਾਲ ਦਾ ਹੈ। ਤਾਂ ਸੋਸ਼ਲ ਮੀਡੀਆ ਤੇ ਫੱਟੜ ਹਾਥੀ ਦਾ ਵਾਇਰਲ ਵੀਡੀਓ ਕਰਕੇ ਲਗਾਤਾਰ ਇੱਥੋਂ ਤੱਕ ਸਵਾਲ ਚੁੱਕੇ ਜਾ ਰਹੇ ਸੀ ਕਿ ਸਰਕਾਰ ਕੋਲ ਕੀ ਇਲਾਜ ਕਰਾਉਣ ਦੇ ਲਈ ਡਾਕਟਰ ਵੀ ਨਹੀਂ ਹੈ, ਮੌਜੂਦਾ ਸਿਹਤ ਸਹੂਲਤਾਂ ਨਹੀਂ ਹਨ ਜਾਨਵਰਾਂ ਦੇ ਲਈ ਜਿੱਥੇ ਇਸ ਦਾ ਇਲਾਜ ਕੀਤਾ ਜਾ ਸਕੇ। ਤਾਂ ਇਹ ਵੀਡੀਓ ਨੂੰ ਲੈ ਕੇ ਅਤੇ ਫੋਟੋ ਨੂੰ ਲੈ ਕੇ ਤਮਾਮ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਸੀ। ਤਾਂ ਹੁਣ ਇਹ ਜਾਣਕਾਰੀ ਹੈ ਕਿ ਇਹ ਵੀਡੀਓ ਅਤੇ ਫੋਟੋ ਹੈ ਜੋ ਵੱਖ-ਵੱਖ ਹੈ ਅਤੇ ਇਸ ਨੂੰ ਲੈ ਕੇ ਜਿਹੜੇ ਦਾਅਵੇ ਕੀਤੇ ਜਾ ਰਹੇ ਸੀ ਉਹ ਤਮਾਮ ਤਰ੍ਹਾਂ ਦੇ ਦਾਅਵੇ ਝੂਠੇ ਸਾਬਤ ਹੋ ਰਹੇ ਨੇ। ਯਾਨੀ ਕਿ ਵਾਇਰਲ ਵੀਡੀਓ ਦਾ ਜਿਹੜਾ ਹਾਥੀ ਹੈ ਉਹ ਪੱਛਮੀ ਬੰਗਾਲ ਨਾਲ ਸੰਬੰਧਿਤ ਹੈ, ਹੈਦਰਾਬਾਦ ਤੇਲੰਗਾਨਾ ਨਾਲ ਉਸ ਦਾ ਕੋਈ ਸੰਬੰਧ ਨਹੀਂ ਹੈ। ਦੂਜੇ ਪਾਸੇ ਜਿਸ ਹਾਥੀ ਦੇ ਉੱਤੇ ਮੱਥੇ ਦੇ ਉੱਤੇ ਨਿਸ਼ਾਨ ਹੈ ਉਹ ਹਾਥੀ ਵੀ ਭਾਰਤ ਦਾ ਨਹੀਂ ਬਲਕਿ ਸਾਊਥ ਅਫਰੀਕਾ ਦਾ ਦੱਸਿਆ ਜਾ ਰਿਹਾ ਹੈ।